ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਆਸ ਕਰਦੇ ਹਾਂ ਵਾਹਿਗੁਰੂ ਦੀ ਮਿਹਰ ਨਾਲ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਅਸੀਂ ਬਿਲਕੁਲ ਠੀਕ ਆ ਤੁਹਾਡੀਆਂ ਦੁਆਵਾਂ ਦੇ ਨਾਲ ਤੇ ਚੜ੍ਹਦੀ ਕਲਾ 'ਚ ਆ। ਤੇ ਕਹਿੰਦੇ ਹੁੰਦੇ ਆ ਕਣਕ ਨੂੰ ਪਾਣੀ ਸ਼ੁਰੂ ਹੋ ਗਿਆ ਤੇ ਲੱਗੇ ਆ ਪਾਣੀ ਲਾਉਣ। ਉੱਧਰ ਵੀ ਸਾਡਾ ਇੱਕ ਬੰਦਾ ਖੜਾ ਦੂਰ ਆ, ਉਹ ਵੀ ਲੱਗੇ ਹੋ ਪਾਣੀ ਲਾਉਣ। ਮੋਟਰਾਂ ਦੀ ਲਾਈਟ ਆਈ ਓ ਆ, ਪਰ ਖੈਰ ਸਾਨੂੰ ਇੱਧਰ ਇੰਜਣ ਦਾ ਹੀ ਪਾਣੀ ਲਾਉਣਾ ਪੈਣਾ। ਅੱਗੇ ਮੋਟਰ ਦਾ ਲੱਗ ਜਾਂਦਾ, ਲੇਕਿਨ ਇਸ ਵਾਰ ਇੰਜਣ ਦਾ ਲਾਵਾਂਗੇ ਆਪਾਂ, ਹਨਾ। ਤੇ ਅਸੀਂ ਵੀ ਪਾਣੀ ਦੀ ਤਿਆਰੀਆਂ ਕਰ ਲਈਆਂ। ਆਲ ਨੀਵੀਂ ਹੋਣ ਕਰਕੇ ਆਪਾਂ ਪੈਪ ਲੈ ਆਂਦਾ ਤੇ ਹੁਣ ਕਰਦੇ ਆ ਸ਼ੁਰੂ, ਪਾਣੀ ਦੀ ਸਟਾਰਟਿੰਗ ਕਰਦੇ ਆ, ਲਾਣਾ ਸ਼ੁਰੂ ਕਰਦੇ ਆ ਕਣਕ ਨੂੰ ਪਾਣੀ। ਪਹਿਲਾਂ ਲਾਵਾਂਗੇ ਇਸ ਖੱਤੇ ਦੇ ਵਿੱਚ ਤੇ ਉਸ ਤੋਂ ਬਾਅਦ ਫੇਰ ਲਾਵਾਂਗੇ ਉਹਨਾਂ ਖੱਤਿਆਂ ਨੂੰ, ਕਿਉਂਕਿ ਇਹ ਖੱਤੇ ਦੇ ਵਿੱਚ ਜਦੋਂ ਮੀਂਹ ਪੈ ਗਿਆ, ਕਣਕ ਬੀਜੀ ਦੂਜੇ ਕੁ ਦਿਨ ਮੀਂਹ ਪੈ ਗਿਆ, ਪਿੰਡ ਦਾ ਪਾਣੀ ਇਸ ਖੱਤੇ ਨੂੰ ਪੈ ਗਿਆ। ਥੋੜ੍ਹੀ ਜਿਹੀ ਪੱਟ ਕੇ ਬੀਜੀ ਆ ਤੇ ਮੈਂ ਤਾਂ ਸਾਰੀ ਬੀਜਣੀ ਸੀ, ਲੇਕਿਨ ਬੰਦੇ ਕਹਿੰਦੇ ਨਹੀਂ ਤੂੰ ਜਿੰਨੀ ਕੁ ਹੈਗੀ ਉਨੀ ਕੁ ਬੀਜਣੀ ਆ। ਚਲੋ ਖੈਰ ਵਾਹਿਗੁਰੂ ਦੀ ਮਿਹਰ ਨਾਲ ਦੋਨਾਂ ਪਾਸੇ ਠੀਕ ਹੈ, ਇਹ ਵੀ ਇਹਦਾ ਜੰਪ ਵਧੀਆ ਪੈ ਗਿਆ। ਤੇ ਕੱਲ੍ਹ ਮੈਂ ਹੁਣ ਤਿਆਰੀ ਨਾਲ ਮੇਰੇ ਹੈਗਾ ਮੇਰਾ ਬੱਗਾ ਸ਼ੇਰ ਆਇਆ, ਕਿਉਂਕਿ ਇਹ ਤੋਂ ਬਿਨਾਂ ਬੰਦੇ ਤੋਂ ਹੁਣ ਦਾ ਸਮਾਂ ਹੀ ਉਹ ਆ ਕਿ ਤੁਰ ਨਹੀਂ ਹੁੰਦਾ, ਜਾ ਨਹੀਂ ਹੁੰਦਾ ਹੈਗਾ। ਹੁਣ ਤਾਂ ਇਹ ਨਾਲ ਆਇਆ, ਕਹਿੰਦਾ ਚੱਲ ਮੈਂ ਨਾਲ ਚੱਲਦਾ ਬਾਈ, ਤੂੰ ਘਬਰਾ ਨਾ। ਪੈਪ ਵਿਛਾ ਲਵਾਂ। ਤੁਸੀਂ ਸਾਡੇ ਪਹਿਲੇ ਬਲੌਗ 'ਚ ਦੇਖਿਆ ਹੋਣਾ ਅਸੀਂ ਮਟਰ ਤੋੜਦੇ ਹਾਂ, ਤੇ ਜਦੋਂ ਮਟਰ ਤੋੜ ਕੇ ਹਟਿਆ ਉਹਦੇ ਨਾਲ ਦੀ ਨਾਲ ਦੂਸਰੇ ਦਿਨ ਹੀ ਮੈਂ ਕਣਕ ਬੀਜਤੀ, ਕਿਉਂਕਿ ਇੱਕ ਬਲੌਕ ਦੇ ਵਿੱਚ ਹੀ ਆਣਾ ਉਹ ਤੇ ਪਾਇਆ ਵਾ। ਤੇ ਉੱਥੇ ਫਿਰ ਦੁਬਾਰਾ ਔਖਾ ਲੱਗਦਾ ਸੀ ਕਿ ਮੁੜ ਕੇ ਮਟਰ ਤਾਂ ਉਹਨੇ ਹੋਣੇ ਨਹੀਂ, ਇਹਦੇ ਲਈ ਕਣਕ ਬੀਜਤੀ ਅਸੀਂ ਦਵਾ ਦਵ। ਲੈ ਵੀ ਆਪਾਂ ਇੰਜਣ ਨੂੰ ਮਾਰ ਟਰਾਈ ਪਹਿਲੇ ਮਾਰ ਲਈ, ਚਲਾ ਕੇ ਦੇਖ ਲਿਆ ਵੀ ਚੱਲਦਾ ਸਹੀ। ਤੇ ਹੁਣ ਤਾਂ ਇੱਕ ਡੰਡਿਆਂ ਦਾ ਰੌਲਾ ਕਿ ਚਲੇ ਤੇ ਇੱਥੇ ਡੰਡੇ ਲਾਣੇ ਪੈਣੇ ਆ ਇਹਦਾ ਨੂੰ, ਫਿਰ ਪੈਪ ਸਹੀ ਢੰਗ ਨਾਲ ਚੱਲੂ। ਚਲੋ ਮੈਂ ਹੁਣ ਕਰ ਲਵਾਂ ਤਿਆਰੀ, ਕਿਉਂਕਿ ਜੇ ਮੈਂ ਕਹਾਂ ਵੀ ਮੇਰੇ ਨਾਲ ਹੁਣ ਵੀਡੀਓ ਸ਼ੂਟ ਤਾਂ ਕੋਈ ਹੈ ਨਹੀਂ ਕਰਨੇ ਵਾਲਾ, ਹਨਾ, ਮੈਂ ਆਪੇ ਹੀ ਕਰਨੀ ਆ ਤੇ ਆਪੇ ਸਾਰੇ ਕੰਮ ਕਰਨੇ ਆ ਤੇ ਕਰ ਲਵਾਂ। ਜੇ ਮੇਰਾ ਜੁਗਾੜ ਲੱਗ ਗਿਆ ਸ਼ਾਇਦ ਆ ਗੇਟ ਦਾ, ਮੈਂ ਗੇਟ ਰੱਖ ਲਵਾਂ ਉਹਦੇ ਉੱਤੇ ਤੇ ਫਿਰ ਪੈਪ ਸੁਕਾ ਲਾ। ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਆ ਤੇ ਉਹੀ ਲਾਤਾ ਜੁਗਾੜ। ਤੇ ਕਰਦੇ ਆ ਇੰਜਣ ਚਾਲੂ, ਮਾਰ ਦਈਏ ਗੇੜਾ। ਚੱਲ ਵੀ ਬੱਗੇ ਸ਼ੇਰਾ।
ਇਹਦੇ ਵਿੱਚ ਜੁਗਾੜ ਜਿਹਾ ਕਰਨਾ ਪੈਂਦਾ ਇੱਕ, ਆਹ ਲਾਉਣਾ ਪੈਂਦਾ ਇਸ ਲਈ। ਬਾਬਾ ਜੀ ਦੀ ਮਿਹਰ ਸਦਕਾ ਇੰਜਣ ਦਾ ਚੱਲ ਪਿਆ, ਪਰ ਧੂੰਆਂ ਦਿਖਾਲਦਾ ਭਾਜੀ ਆਉਂਦਾ ਠੇਕੇ ਤੇ ਆਪਾਂ ਬਾਹਨੇ ਆ, ਬੜਾ ਬਾਈ ਆ ਸਾਡਾ, ਉਹ ਆਉਂਦਾ, ਉਹਨੂੰ ਦੇਖਦੇ ਆ। ਉਹ ਪਹਿਲਾਂ ਚਲਾਉਂਦੇ ਰਹਿੰਦੇ ਆ ਕਿਉਂਕਿ ਮੈਂ ਮੋਟਰ ਦਾ ਹੀ ਪਾਣੀ ਲਾਉਣਾ ਇੱਧਰ ਨੂੰ ਨਾ। ਤੇ ਉਹ ਹਲੇ ਮੁੰਡੇ ਨੇ ਖਾਦ ਨਹੀਂ ਪਾਈ ਮੂਹਰੇ, ਉਹ ਕਹਿੰਦਾ ਵੀ ਚਾਚਾ ਹਲੇ ਮੈਂ ਖਾਦ ਵੀ ਨਹੀਂ ਪਾਈ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਤਾਂ ਲਾਵਾਂ, ਕਿਉਂਕਿ ਹੁਣ ਥੋੜ੍ਹੇ ਦਿਨ ਵਿਹਲੇ ਆ ਤੇ ਪਾਣੀ ਲੱਗ ਜਾਣਾ, ਲੱਗ ਜਵੇ ਫਿਰ ਦਵਾਈਆਂ ਪੈਣੀਆਂ। ਤੇ ਮੂਹਰੇ ਸਾਡੇ ਆ ਰਿਹਾ ਭਤੀਜੇ ਦਾ ਵਿਆਹ, ਤੇ ਅਸੀਂ ਫਿਰ ਵਿਆਹ 'ਚ ਬਿਜੀ ਹੋ ਜਾਣਾ ਤੇ ਕੰਮਾਂ ਕਾਰਾਂ 'ਚ ਬਿਜੀ ਹੋ ਜਾਣਾ। ਸਭਾ ਚੱਲਣੇ ਵਾਲੀ ਆ ਤੇ ਉਹਦੇ ਕਰਕੇ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਇਹਨਾਂ ਦਿਨਾਂ 'ਚ ਫ੍ਰੀ ਹੋਣ ਕਰਕੇ ਚੱਲ ਕੰਮ ਨਿਬੜ ਜਾਵੇ ਸਾਡਾ ਖਰਾ। ਤੇ ਪਾਣੀ ਛੱਡਤਾ, ਤੇ ਜੇ ਦਾਤੇ ਦੀ ਮਿਹਰ ਰਹੀ ਤਾਂ ਮਿਹਰ ਸਦਕਾ ਇਹ ਖੇਤ ਅੱਜ ਭਰ ਜਵੇ ਤੇ ਵਧੀਆ ਸਾਥ ਦੇਵੇ ਮੇਰਾ ਇੰਜਣ। ਤੇ ਵਾਹਿਗੁਰੂ ਦੀ ਮਿਹਰ ਨਾਲ ਉਮੀਦ ਆ ਕਿ ਆਪਾਂ ਅੱਜ ਦੋ ਖੇਤ ਪੈਂਦੇ ਆ, ਦੋ ਖੇਤਾਂ ਦਾ ਸਿੰਜਾ ਕਰ ਦਈਏ, ਚੱਲੀ ਜਾਣ ਦਿਆਂਗੇ ਰਾਤ ਨੂੰ, ਹਨਾ। ਤੇ ਉਹ ਖੜੀ ਆ ਗੱਡੀ ਤੇ ਉਹ ਰਿਹਾ ਆਪਣਾ ਘਰ। ਤੇ ਨਿਆਣੇ ਸੁੱਤੇ ਉੱਠੇ ਆ ਹੁਣ, ਕਿ ਰਾਤੀ ਤਕਰੀਬਨ ਮੈਂ ਕਿਹਾ ਬਾਰਾਂ ਇੱਕ ਵਜੇ, ਇੱਕ ਵਜੇ ਦੇ ਕਰੀਬ ਆਏ ਆ। ਤਰਨ ਤਾਰਨ ਕੰਮ ਸੀਗਾ, ਉੱਧਰੋਂ ਹੋ ਕੇ ਫਰੀ ਆਏ ਆ ਤੇ ਹੁਣ ਸੁੱਤੇ ਪਏ ਸੀਗੇ। ਅਸੀਂ ਵੀ ਠਾਲੀ ਦਾ ਨਹੀਂ ਵੀ ਜੇ ਤਾਂ ਕੰਮ ਤੇ ਜਾਣਾ ਫੇਰ ਤਾਂ ਬੰਦੇ ਨੂੰ ਕਾਹਲੀ ਹੋਵੇ। ਜਿਨ੍ਹਾਂ ਨੇ ਕੰਮ ਤੇ ਜਾਣਾ ਸੀ ਦੋ ਬੰਦੇ ਭੇਜਤੇ ਮੈਂ। ਆਹ ਸਾਡਾ ਬੱਤਾ ਚੰਗਾ ਪੁੱਤ, ਓਕੇ ਬਾਏ।
ਬਾਏ ਜੀ। ਓਕੇ ਜੀ।
ਇਹ ਆਏ ਸੀ ਕੰਮ ਤੋਂ ਤੇ ਘਰ ਨੂੰ ਚੱਲੇ ਆ, ਮੁੰਡੇ ਬੈਠੇ ਆ। ਤੇ ਜਿੱਥੇ ਆਪਾਂ ਮਟਰ ਬੀਜੇ ਸੀ ਉੱਥੇ ਆਪਾਂ ਹੁਣ ਬੀਜੀ ਹੋਆ ਕਣਕ। ਤੇ ਉੱਪਰਲੇ ਜਿਹੜੇ ਮਟਰ ਸੀ ਉਹਨੂੰ ਵਾਹ ਕੇ ਛੱਡਤਾ, ਉੱਥੇ ਲਾਵਾਂਗੇ ਮਿਰਚ। ਤੇ ਆਹ ਨਾਲ ਨਾਲ ਆਪਾਂ ਮਿੱਟੀ ਪਾ ਕੇ ਇਹਨੂੰ ਵਧੀਆ ਕਰ ਦਿੱਤਾ ਕਿ ਗੱਡੀ ਘੁੰਮਦੀ ਹੈ, ਫੇਰ ਡਰ ਨਹੀਂ ਹੁੰਦਾ, ਕਿਉਂਕਿ ਲੰਘਣੇ ਵਾਲਾ ਰਾਹਗੀਰ ਵੀ ਵਧੀਆ ਰਹਿ ਜਾਂਦਾ। ਤੇ ਗੱਡੀ ਨੂੰ ਤਰਪਾਲ ਪਾ ਕੇ ਦਿੱਤਾ ਖੜਾ ਕਰ। ਤੇ ਮੇਰੇ ਇੰਡੀਕਾ ਦਾ ਕੰਮ ਹੋਣੇ ਵਾਲਾ ਸੀ ਤੇ ਉਹਦਾ ਖੋਲ ਖਲਈਆ ਕਰਾਇਓ ਆ। ਹੁਣ ਇਹ ਛੱਡ ਕੇ ਆਣੀ ਹਸਪੀਟਲ, ਕਿ ਡਾਕਟਰ ਕਹਿੰਦਾ ਇਹਦਾ ਥੋੜ੍ਹਾ ਆਪਰੇਸ਼ਨ ਆ ਤੇ ਉਹ ਉਹਦਾ ਕਰਾਵਾਂਗੇ। ਮੁੰਡੇ ਹੁਣ ਫ੍ਰੀ ਹੋ ਜਾਣ ਥੋੜ੍ਹਾ ਜਿਹਾ, ਫੇਰ ਲੈ ਕੇ ਜਾਂਦੇ ਆ। ਆ ਢਿੱਲੋਂ ਆ ਜੀ। ਢਿੱਲੋਂ ਕਿਹੜਾ ਏਰੀਆ ਤੇਰਾ ਚੇਤਾ ਭੁੱਲ ਜਾਂਦਾ?
ਅਨੰਦਪੁਰ ਸਾਹਿਬ ਨੂੰ।
ਅਨੰਦਪੁਰ ਸਾਹਿਬ, ਨੂਰ ਵੇਦੀ ਆ, ਨੂਰ ਨੂਰਪੁਰ ਵੇਦੀ ਆ ਨਾ, ਉੱਧਰੋਂ ਆਇਆ ਮੁੰਡਾ ਕੰਮ ਤੇ। ਤੇ ਚਲੋ ਇੱਧਰ ਵੀ ਕਣਕ ਨੂੰ ਪਾਣੀ ਛੱਡਤਾ।
ਚਾਚਾ ਜਾਣ ਦੇ ਗੁੱਸੇ ਨੂੰ।
ਹੂੰ ਦੇਖ ਲਓ, ਸਾਡਾ ਬੰਦਾ ਕਹਿੰਦਾ ਜਾਣ ਦੇ ਗੁੱਸੇ ਨੂੰ, ਇਹ ਨਹੀਂ ਕਹਿੰਦਾ ਵੀ ਚਾਚਾ ਇਹਨਾਂ ਦੇ ਖੇਤਾਂ ਦੀ ਵੀਡੀਓ ਬਣਾਉਣ ਆ ਗਿਆ।
ਆਹੋ
ਵਾਹਿਗੁਰੂ ਨੇ ਸੁੱਖ ਰੱਖੀ ਨਾ, ਕਿਤੇ ਮੇਰੇ ਬਲੌਗ ਚੱਲ ਗਏ, ਮੈਂ ਕੋਈ ਖਾਸ ਬੰਦਾ ਜਦੋਂ ਬਣ ਗਿਆ, ਫਿਰ ਇਹਨਾਂ ਨੇ ਕਹਿਣਾ ਦੇਖ ਲੈ ਚਾਚਾ ਸਾਨੂੰ ਬੁਲਾਉਂਦਾ ਨਹੀਂ, ਫਿਰ ਮੈਂ ਇਹਨਾਂ ਬੰਦਿਆਂ ਨੂੰ ਨਹੀਂ ਬੁਲਾਉਣਾ।
ਆਹੋ ਆਹੋ, ਇਹ ਇਹਨਾਂ ਦੀ ਨੀ ਵੀਡੀਓ ਬਣਾਣੀ ਫਿਰ।
ਹਾਂ, ਬਣਾਏ ਨਹੀਂ ਕਰਨੀ ਇਹਨਾਂ ਦੇ, ਮੈਂ ਜਾਇਆ ਨਹੀਂ ਕਰਨਾ। ਜਦੋਂ ਕਹਿਣਾ ਯੂਟਿਊਬਰ ਆ ਗਿਆ ਹਨਾ, ਫਿਰ ਮੈਂ ਇਹ ਬੰਦਿਆਂ ਦੀ ਵੀਡੀਓ ਨਹੀਂ ਬਣਾਇਆ ਕਰਨੀ ਹੈ ਨਾ।
ਆਹੋ ਯੂਟਿਊਬ ਹੋਰ
ਇਹ ਬੰਦਾ ਧਿਆਨ ਰੱਖਿਓ ਇਸ ਬੰਦੇ ਦਾ।
ਚਾਚਾ ਤਿੰਨ ਤਿੰਨ ਕੰਮ ਕਰਦਾ ਹੁਣ।
ਹਾਂ, ਕੰਮ ਇਹ ਦੇਖੋ ਇਹ, ਹਾਂ ਦੇਖ ਲੈ ਵੀ ਪਾਣੀ ਤਕਰੀਬਨ ਦਾ ਵੀ ਕਿਆਰਾ ਭਰ ਗਿਆ।
ਤਿੰਨ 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 ਕੰਮ ਕਹਿੰਦਾ ਚਾਚਾ, ਕਹਿੰਦਾ ਕਿਸੇ ਪਾਸੇ ਹੁਣ ਹੱਥ ਪੈਰਾਂ 'ਚ ਜ਼ੋਰ ਰੱਖਣਾ ਹੀ ਆ।
ਮੈਂ ਹੁਣ ਆਸ ਲਾਈ ਹੋਵੇ ਕਿ ਮੈਂ ਆਪਣੇ ਆਪ ਨੂੰ ਛੱਡਾਂ।
ਚਾਚਾ ਕਹਿੰਦਾ ਕੰਮ ਕੋਈ ਨਹੀਂ ਛੱਡਣਾ।
ਆਹ ਨੱਕਾ ਇਹਨਾਂ ਨੇ ਪਹਿਲੇ ਝੋਨੇ ਦਾ ਨੱਕਾ ਪਹਿਲੇ ਇਹਨਾਂ ਨੇ ਕਰਿਓ ਇੱਧਰ ਨੂੰ।
ਆਹ ਨਹੀਂ, ਮੈਂ ਕਿਹਾ ਕੰਮ ਕੋਈ ਨਹੀਂ ਛੱਡਣਾ।
ਹਾਂ, ਛੱਡਣਾ ਕਾਹਦੇ ਲਈ ਆ? ਮੈਂ ਤਾਂ ਤੈਨੂੰ ਵੀ ਕਹਿਣਾ ਤੂੰ ਵੀ ਯੂਟਿਊਬਰ ਬਣ।
ਨਾ।
ਤੂੰ ਏਦਾਂ ਕਰੀ, ਹੁਣ ਮੋਟਰਸਾਈਕਲ ਲੈ ਜਾ, ਉਸ ਤੋਂ ਬਾਅਦ ਸਮਾਨ ਚੱਕ ਕੇ ਪਾਸ ਵਾਲਿਆਂ ਦੇ ਬਾਅਦ ਦੇ ਵਿੱਚ ਇੰਡੀਕਾ ਛੱਡ ਕੇ ਆਵੀਂ ਮਕੈਨਿਕ ਦੇ, ਮਨਜੀਤ ਸਰਪੰਚ ਦੇ ਕੋਲ ਨਹੀਂ ਗਾ ਮਕੈਨਿਕ ਗਰੇਵਾਲ ਆ ਇੱਥੇ, ਤਾਂ ਉੱਥੇ ਲੈ ਜਾਈਂ।
ਇੱਥੇ ਹੀ। ਹੂੰ ਹੂੰ
ਪਰ ਪਿਛਲੇ ਦੋ ਪਿਛਲੇ ਇੱਧਰਲੀ ਸਾਈਡ ਦੇ ਨਾ ਦੋਨਾਂ ਟਾਇਰਾਂ 'ਚ ਹਵਾ ਭਰਨ ਵਾਲੀ ਆ, ਭਰ ਕੇ ਗਏ ਆ ਮਿੰਟੂ ਹੁਣੀ, ਉਹ ਨਿਕਲ ਗਈ ਖਰੇ ਨਾਲ ਲੱਗ ਗਏ।
ਠੀਕ।
ਜਾਂ ਤਾਂ ਟਾਇਰ ਜੈਕ ਲਾ ਕੇ ਉਹਨੂੰ ਖੋਲ ਕੇ ਟਾਇਰਾਂ ਨੂੰ ਲੱਡੂ ਦੇ ਭਰਾ ਹੋਵੇ ਹਵਾ, ਜਾਂ ਫਿਰ ਬਸ ਫੇਰ ਉਹ ਨਾਨੇ ਵਾਲਾ ਦੇ ਪੰਪ ਉਹਨਾਂ ਛੇਤੀ ਭਰ ਜਾਣਾ, ਉਹਦੇ ਚੱਲ ਜਵੇ, ਉੱਥੇ ਦੁਕਾਨ ਤੱਕ ਚੱਲ ਜਵੇ, ਉੱਥੋਂ ਗਾਹਾਂ ਦੇਖੀ ਜਾਊ ਫੇਰ, ਠੀਕ ਨੀ?
ਹੂੰ ਹੂੰ ਪੰਪ ਨਾਲ ਹੀ ਲੈ ਜਾਣਾ।
ਪੰਪ ਨਾਲੇ ਲੈ ਜਾਣਾ, ਗੱਡੀ ਦੇ ਮਗਰ ਪਾ ਕੇ ਲੈ ਕੇ ਜਾਣਾ ਪੈਣਾ, ਤੇ ਮੈਨੂੰ ਨਾਲ ਆਉਣਾ ਪਊਗਾ।
ਕਿਹੜੀ ਛੋਟਾ ਤੇ ਆਣਾ ਹੀ ਪੈਣਾ ਹੁਣ।
ਆਹੋ, ਹੈੱਡ ਦਾ ਖੋਲ੍ਹਿਓ ਉਹਦਾ, ਹੈੱਡ ਦਾ ਖੋਲ ਕੇ ਫੇਸ ਲਾ ਕੇ ਆਇਆ, ਉਹਦਾ ਗੈਸ ਕੱਟ ਫਟ ਗਿਆ ਸੀ, ਠੀਕ ਨੀ?
ਅੱਛਾ ਜੀ।
ਤੂੰ ਏਦਾਂ ਕਰੀ, ਚੱਲ ਆ ਜਾ ਫਿਰ, ਜਾਇਆ ਮੇਰਾ ਪੁੱਤ, ਕਰ ਲਾ ਸਮਾਨ ਦਾ ਹਨਾ, ਚੱਕ ਲੈ ਸਮਾਨ ਫਿਰ।
ਹੋਰ।
ਚੱਲ ਵੀ ਪੱਠੇ ਲੈ ਗਈ ਸਰਦਾਰਨੀ ਚੱਕ ਕੇ, ਪਰ ਹੁਣ ਦੋ ਪੰਡਾਂ ਮੇਰੇ ਸਿਰ ਪਾ ਗਈ, ਕਹਿੰਦੀ ਤੈਂ ਚੱਕਣੀ ਹੈ, ਮੈਂ ਨਹੀਂ ਚੱਕਣੀ। ਚਲੋ ਚੱਕਾਂਗੇ ਆਪਾਂ ਵੀ ਹਨਾ। ਲੈ ਵੀ ਇਹ ਹੈਗੇ ਆ ਉਹ ਸ਼ਗਲਮ ਹੈਗੇ ਆ, ਗੁੰਗਲੂ ਆ ਕਈਆਂ ਦੇ, ਸਾਡੇ ਸ਼ਗਲਮ ਆ, ਕਈ ਗੁੰਗਲੂ ਕਹਿੰਦੇ ਆ। ਤੇ ਸੌਂਫ ਦੇ ਵਿੱਚ ਵੀ ਸਿੱਟੇ ਹੋ ਸੀ, ਉਹ ਵੀ ਹੁਣ ਪੱਟ ਹੋ ਗਈ ਐਨ, ਪੱਟ ਜ਼ਿਆਦਾ ਹੋ ਗਿਆ ਉਹ ਅਗਲ। ਚਲੋ ਉੱਧਰ ਪਾਣੀ ਜਿਹੜਾ ਆਪਾਂ ਵੱਢਿਆ ਸੀ ਤਕਰੀਬਨ ਤਕਰੀਬਨ ਚਾਰ ਕਨਾਲ ਥਾਂ, ਤਿੰਨ ਕੁ ਕਨਾਲ ਥਾਂ ਹੈਗਾ, ਤਿੰਨ ਕੁ ਕਨਾਲ ਥਾਂ ਭਰ ਚੁੱਕਾ, ਕਿਉਂਕਿ ਉੱਧਰ ਜ਼ਿਆਦਾ ਪਾਣੀ ਸੀ ਯਕਦਮ ਆਉਂਦਾ, ਫਿਰ ਇਹ ਬੋਰ ਦਾ ਪਾਣੀ ਘੱਟ ਆ, ਥੋੜ੍ਹਾ ਸਲੋ ਚੱਲਦਾ। ਹਾਂ, ਥੋੜਾ ਉਧਰਲੀ ਸਾਈਡ ਉੱਚੀ, ਇੱਧਰਲੀ ਨੀਵੀਂ, ਉਹਦੇ ਕਰਕੇ ਫਰਕ ਪੈਂਦਾ। ਇਹਦੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ। ਇਹ ਪਾਣੀ ਜਿਹੜਾ ਨਾ ਆਪਾਂ ਨੇ ਕੱਢ ਕੇ ਆਪਾਂ ਨੇ ਉਸ ਖੇਤ 'ਚ ਜਾਣਾ, ਕਿਉਂਕਿ ਇੱਕੋ ਵਾਰੀ ਇਹਨੂੰ ਭਰ ਕੇ ਬਾਕੀ ਪਾਣੀ ਬਾਹਰ। ਸਾਡਾ ਇੱਧਰਲਾ ਫਿਰ ਤਿੰਨ ਚਾਰ ਕਨਾਲ ਥਾਂ ਆ, ਉਹ ਕਵਰ ਹੋ ਜਾਣਾ। ਅਸੀਂ ਤਦੀ ਤਸੱਲੀ ਨਾਲ ਇਹਨੂੰ ਲੱਗਿਆ ਵੀ ਇਹ ਭਰ ਜਾਵੇ, ਕੋਈ ਗੱਲ ਨਹੀਂ। ਪੰਜ ਕਨਾਲ ਥਾਂ ਭਰ ਗਿਆ ਇਹ ਵੀ, ਤੇ ਚਾਰ ਕੁ ਰਹਿ ਗਿਆ, ਹੋਰ ਤਿੰਨ ਚਾਰ ਘੰਟੇ ਲੱਗ ਜੂਗੇ, ਭਰ ਜਾਣਾ ਇਹ ਵੀ। ਤੇ ਇਹ ਵੀ ਲੱਗਿਆ ਆਪਣੀ ਸੁਰ ਦੇ ਵਿੱਚ।